ਹਾਂਜੀ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Punjab Gyan Darpan ਚੈਨਲ ਤੇ। ਅੱਜ ਫੇਰ ਇੱਕ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸੋ ਤੁਸੀਂ ਆਪ ਵੀ ਇਹ ਪੂਰੀ ਵੀਡੀਓ ਸੁਣਿਓ। ਤੁਹਾਨੂੰ ਲੱਗਦਾ ਹੈ ਤੁਹਾਡੇ ਕੋਈ ਦੋਸਤ ਮਿੱਤਰ ਨੂੰ ਜ਼ਰੂਰੀ ਹੈ, ਉਹਨਾਂ ਦਾ ਭਲਾ ਹੋ ਸਕਦਾ, ਤਾਂ ਅੱਗੇ ਵੀ ਜ਼ਰੂਰ ਸ਼ੇਅਰ ਕਰਿਓ। ਸੋ ਅੱਜ ਦੀ ਵੀਡੀਓ ਉਹਨਾਂ ਫੌਜੀ ਵੀਰਾਂ ਦੇ ਲਈ ਜਿਹੜੇ ਫੌਜ ਵਿੱਚ ਡਿਊਟੀ ਕਰ ਚੁੱਕੇ ਨੇ ਅਤੇ ਕਈਆਂ ਨੂੰ ਤਾਂ ਫੌਜ ਵਿੱਚ ਰਹਿੰਦਿਆਂ, ਡਿਊਟੀ ਕਰਦਿਆਂ ਵਿਦੇਸ਼ ਵਿੱਚ ਜਾਣ ਦਾ ਮੌਕਾ ਮਿਲ ਜਾਂਦਾ, ਪਰ ਬਹੁਤ ਸਾਰੇ ਫੌਜੀ ਵੀਰ ਜਿਨ੍ਹਾਂ ਨੂੰ ਲੱਗਦਾ ਕਿ ਸਾਨੂੰ ਵਿਦੇਸ਼ ਜਾਣ ਦਾ ਮੌਕਾ ਨਹੀਂ ਮਿਲਿਆ, ਸੋ ਉਹਨਾਂ ਵਾਸਤੇ ਇੱਕ ਸੁਨਹਿਰੀ ਮੌਕਾ ਜਿਹੜਾ ਇੱਕ ਕੰਪਨੀ ਦੇ ਰਹੀ ਹੈ। ਇਹ ਰਾਜਸਥਾਨ ਦੀ A W P O ਜਿਹੜੀ ਮਹਿਕਮਾ ਜਿਹੜਾ, ਉਹਦੇ ਦੁਆਰਾ ਇੱਕ ਕੰਪਨੀ ਵੱਲੋਂ ਜਿਹੜੇ ਆਸਟ੍ਰੇਲੀਆ ਸਾਬਕਾ ਫੌਜੀਆਂ ਨੂੰ ਕੰਮ ਵਾਸਤੇ ਜਿਹੜਾ ਭੇਜਿਆ ਜਾ ਰਿਹਾ। ਸੋ ਤੁਸੀਂ ਪੂਰੀ ਜਾਣਕਾਰੀ ਸੁਣ ਲਓ ਔਰ ਜੇ ਤੁਹਾਨੂੰ ਲੱਗਦਾ ਹੈ ਤੁਹਾਡੇ ਕੰਮ ਦੀ ਗੱਲ ਹੈ, ਤੁਸੀਂ ਸੰਪਰਕ ਕਰ ਸਕਦੇ ਹੋ। ਇਹਦੇ ਵਿੱਚ ਸਾਡਾ ਕੰਪਨੀ ਦਾ ਵੇਰਵਾ, A W P O ਦਾ ਜਿਹੜੇ ਨੰਬਰ ਹੈ, ਉਹ ਤੁਹਾਨੂੰ ਦਿੱਤੇ ਗਏ ਨੇ। ਸੋ ਤੁਸੀਂ ਉਹ ਵੀ ਇਹਦੇ ਵਿੱਚ ਜਾਣਕਾਰੀ ਸਾਰੀ ਲੈ ਸਕਦੇ ਹੋ ਔਰ ਆਪ ਸੁਣ ਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਦਾ ਗਰੁੱਪਾਂ ਵਿੱਚ ਆਪਦੇ ਸਟੇਟਸ ਰਾਹੀਂ ਸ਼ੇਅਰ ਵੀ ਕਰਿਓ, ਤਾਂ ਕਿ ਹੋ ਸਕਦਾ ਕਿਸੇ ਜ਼ਰੂਰਤਮੰਦ ਦਾ ਜਿਹੜਾ ਭਲਾ ਹੋ ਸਕੇ। ਸੋ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਭਾਰਤੀ ਫੌਜ ਦੀ ਇੰਜੀਨੀਅਰ ਰੈਜੀਮੈਂਟ ਦੇ ਵਿੱਚ ਨੌਕਰੀ ਕਰਨ ਵਾਲੇ, ਚਾਹੇ ਉਹ ਬੰਗਾਲ ਇੰਜੀਨੀਅਰ, ਮਦਰਾਸ ਇੰਜੀਨੀਅਰ ਜਾਂ ਬੰਬੇ ਇੰਜੀਨੀਅਰ, ਜਿੰਨੇ ਵੀ ਇੰਜੀਨੀਅਰ ਦੇ ਗਰੁੱਪ ਨੇ, ਉਹਨਾਂ ਵਿੱਚ ਜੇ ਕਿਸੇ ਨੇ ਨੌਕਰੀ ਕੀਤੀ ਹੈ, ਸੋ ਐਨਸੀਓ ਔਰ ਜੇਸੀਓ ਦੇ ਲਈ ਜਿਹੜੇ ਇੰਜੀਨੀਅਰ ਰੈਜੀਮੈਂਟਾਂ ਦੇ ਵਿੱਚ ਨੌਕਰੀ ਕਰ ਚੁੱਕੇ ਨੇ, ਰਿਟਾਇਰ ਹੋ ਚੁੱਕੇ ਨੇ, ਉਹਨਾਂ ਦੇ ਲਈ ਆਸਟ੍ਰੇਲੀਆ ਦੇ ਵਿੱਚ ਇੰਜੀਨੀਅਰ ਦੇ ਤੌਰ ਤੇ ਜਾਣ ਦਾ ਇਹ ਮੌਕਾ ਹੈ। ਸਿਡਨੀ ਔਰ ਮੈਲਬੌਰਨ ਦੇ ਵਿੱਚ ਤੁਹਾਡਾ ਕੰਮ ਰਹੇਗਾ। ਤਨਖਾਹ ਜਿਹੜੀ ਹੈ ਕੰਪਨੀ ਵੱਲੋਂ ਦੋ ਤੋਂ ਤਿੰਨ ਲੱਖ ਭਾਰਤੀ ਰੁਪਇਆ ਜਿਹੜਾ ਤੁਹਾਡੀ ਹੋਏਗੀ ਔਰ ਵਿੱਦਿਅਕ ਯੋਗਤਾ ਦੇ ਵਿੱਚ ਮੰਗੀ ਗਈ ਹੈ ਗ੍ਰੈਜੂਏਸ਼ਨ, ਔਰ ਜਿਹੜਾ ਆਰਮੀ ਤੋਂ ਰਿਟਾਇਰ ਹੋਣ ਵੇਲੇ ਸਾਨੂੰ ਜਿਹੜਾ ਗ੍ਰੈਜੂਏਸ਼ਨ ਸਰਟੀਫਿਕੇਟ ਮਿਲਦਾ ਹੈ, ਉਹ ਵੀ ਇਹਦੇ ਵਿੱਚ ਜਿਹੜਾ ਤੁਹਾਡਾ ਸਵੀਕਾਰਯੋਗ ਹੋਏਗਾ, ਮੰਨਿਆ ਜਾਏਗਾ। ਔਰ ਤੁਹਾਨੂੰ ਅੰਗਰੇਜ਼ੀ ਪੜ੍ਹਨ ਔਰ ਬੋਲਣ ਦੀ ਜਿਹੜੀ ਜਾਣਕਾਰੀ ਹੋਣੀ ਚਾਹੀਦੀ ਹੈ। ਔਰ ਇਹਦੇ ਵਿੱਚ ਜਿਹੜੀ ਤੁਹਾਡੀ ਕੰਮ ਦੀ ਯੋਗਤਾ ਹੈ, ਉਹ ਕਾਰੀਗਰ, ਕੰਸਟਰਕਟਰ ਔਰ ਜਿਵੇਂ ਕਿ ਮੈਸਨ ਟ੍ਰੇਡ ਜਿਹੜਾ ਆਰਮੀ ਦੇ ਵਿੱਚ ਹੁੰਦਾ ਹੈ, ਉਹ ਤੁਹਾਡੀ ਹੋਣੀ ਚਾਹੀਦੀ ਹੈ। ਔਰ ਨਾਲ ਹੀ ਤੁਹਾਨੂੰ ਟਾਈਲਾਂ ਦਾ ਕੰਮ, ਜਿਵੇਂ ਫਿਕਸਿੰਗ ਔਰ ਕਟਿੰਗ ਟਾਈਲਾਂ ਦਾ, ਇਹ ਕੰਮ ਆਉਣਾ ਵੀ ਬਹੁਤ ਜ਼ਰੂਰੀ ਹੈ। ਔਰ ਇਹ ਸਾਰੀ ਜਿਹੜੀ ਜਾਣਕਾਰੀ ਤੁਹਾਡੇ ਕੋਲ ਕੰਪਨੀ ਆਨਲਾਈਨ ਇੰਟਰਵਿਊ ਤੁਹਾਡੀ ਹੋਏਗੀ, ਸਾਰੀ ਤੁਹਾਡੇ ਨਾਲ ਜਾਣਕਾਰੀ ਜਿਹੜੀ ਕੰਪਨੀ ਵੱਲੋਂ ਸਾਂਝੀ ਕੀਤੀ ਜਾਏਗੀ, ਤੁਹਾਡੀ ਜਾਣਕਾਰੀ ਲਈ ਜਾਏਗੀ। ਔਰ ਘੱਟ ਤੋਂ ਘੱਟ ਤਿੰਨ ਸਾਲਾਂ ਦਾ ਜਿਹੜਾ ਇਹ ਐਗਰੀਮੈਂਟ ਹੋਏਗਾ ਕੰਪਨੀ ਦੇ ਨਾਲ। ਤਿੰਨ ਸਾਲ ਤੁਸੀਂ ਘੱਟ ਤੋਂ ਘੱਟ ਕੰਮ ਕਰਨਾ, ਵੱਧ ਤੋਂ ਵੱਧ ਜਿਵੇਂ ਜਿਵੇਂ ਕੰਪਨੀ ਦਾ ਅੱਗੇ ਐਗਰੀਮੈਂਟ ਜਿਹੜਾ ਰੀਨਿਊ ਹੋਏਗਾ, ਤੁਸੀਂ ਉਸ ਹਿਸਾਬ ਨਾਲ ਅੱਗੇ ਕੰਮ ਕਰ ਸਕਦੇ ਹੋ। ਔਰ ਏਜੰਸੀ ਦੁਆਰਾ ਜਿਹੜਾ ਤੁਹਾਡੇ ਵੀਜ਼ਾ ਦਾ ਜਿਹੜਾ ਕੋਈ ਵੀ ਚਾਰਜ ਜਾਂ ਸਰਵਿਸ ਚਾਰਜ ਜਿਹੜਾ ਤੁਹਾਡੇ ਤੋਂ ਨਹੀਂ ਲਿਆ ਜਾਏਗਾ, ਉਹ ਸਾਰਾ ਖਰਚਾ ਜਿਹੜਾ ਕੰਪਨੀ ਵੱਲੋਂ ਕੀਤਾ ਜਾਏਗਾ।
ਔਰ ਜੇ ਤੁਸੀਂ ਇੰਟਰਸਟ ਰੱਖਦੇ ਹੋ, ਤੁਸੀਂ ਆਪ ਜਾਂ ਤੁਹਾਡਾ ਕੋਈ ਦੋਸਤ ਮਿੱਤਰ ਜਿਹਦੇ ਨਾਲ ਤੁਸੀਂ ਵੀਡੀਓ ਸਾਂਝੀ ਕਰਦੇ ਹੋ, ਤਾਂ ਤੁਹਾਨੂੰ ਲੱਗਦਾ ਹੈ ਕਿ ਮੈਂ ਜਾ ਸਕਦਾ, ਮੇਰੇ ਅੰਦਰ ਇਹ ਯੋਗਤਾ ਹੈ, ਤਾਂ ਤੁਸੀਂ ਜਿਹੜਾ ਕੰਪਨੀ ਦੀ ਜਿਹੜੀ ਵੈਬਸਾਈਟ ਹੈ ਇਹ ਜੈਪੁਰ at the rate A W P O dot in ਤੇ ਸੰਪਰਕ ਕਰ ਸਕਦੇ ਹੋ। ਔਰ A W P O Jaipur ਦੇ ਜਿਹੜੇ ਫੋਨ ਨੰਬਰ ਨੇ ਜ਼ੀਰੋ ਇੱਕ ਇੱਕ ਚਾਰ ਬਾਈ ਸੰਤਾਲੀ ਪੰਜ ਸੌ ਨੱਬੇ ਔਰ ਸੱਤਰ ਸੱਤ ਉਨਤਾਲੀ ਨੜਿਨਵੇਂ ਜ਼ੀਰੋ ਉਨਾਸੀ। ਸੋ ਇਹਨਾਂ ਨੰਬਰਾਂ ਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ, zero one four one double two four seven five nine zero, seven zero seven three triple nine zero seven nine। ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਜਿਹੜੀ ਹੋਰ ਜਾਣਕਾਰੀ, ਜਿਹੜੇ ਵੇਰਵੇ ਤੁਸੀਂ ਲੈ ਸਕਦੇ ਹੋ। ਔਰ ਡਾਇਰੈਕਟਰ A W P O Jaipur the number ਵੀ ਦਿੱਤਾ ਹੋਇਆ, ਇਹ ਤੇ ਵੀ ਤੁਸੀਂ ਨੰਬਰ ਤੇ ਜਿਹੜਾ ਸੰਪਰਕ ਕਰ ਸਕਦੇ ਹੋ। ਇਹ zero four one zero one four one double two four seven five nine zero, ਇਹ ਜਿਹੜਾ ਟੈਲੀਫੋਨ ਨੰਬਰ ਹੈ, ਲੈਂਡਲਾਈਨ ਨੰਬਰ ਹੈ A W P O Jaipur ਦਾ। ਸੋ ਇਹਦੇ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸਮੂਹ ਸਾਬਕਾ ਫੌਜੀ ਵੀਰੋ, ਇਹ ਜਾਣਕਾਰੀ ਮੇਰੇ ਤੱਕ ਇੱਕ ਸੈਨਿਕ ਵੈਲਫੇਅਰ ਗਰੁੱਪ ਦੇ ਵਿੱਚ ਆਈ ਸੀ, ਮੈਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਸੋ ਇਹਨੂੰ ਕਨਫਰਮ ਕਰਨ ਵਾਸਤੇ ਇਹ ਸਹੀ ਆ ਜਾਂ ਗਲਤ ਹੈ, ਤੁਸੀਂ ਜਾ ਸਕਦੇ ਹੋ ਜਾਂ ਨਹੀਂ, ਇਹਦੇ ਵਾਸਤੇ ਜਿਹੜੇ ਤੁਹਾਨੂੰ ਨੰਬਰ ਦਿੱਤੇ ਗਏ ਆ, ਤੁਸੀਂ ਉਹਨਾਂ ਤੇ ਸੰਪਰਕ ਕਰ ਸਕਦੇ ਹੋ। ਮੈਂ ਕੋਸ਼ਿਸ਼ ਕੀਤੀ ਸੀ ਤੇ ਉਹਨਾਂ ਨੇ, ਉਹ ਕਹਿੰਦੇ ਜੀ ਜੇ ਤੁਸੀਂ ਅਵੇਲੇਬਲ ਹੈਗੇ ਆ ਆਪ ਜਾਣ ਵਾਸਤੇ ਤਾਂ ਹੀ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਸਕਦੇ ਹਾਂ, ਅਸੀਂ ਹੋਰ ਕਿਸੇ ਨੂੰ ਜਿਹੜੀ ਜਾਣਕਾਰੀ ਨਹੀਂ ਦੇ ਸਕਦੇ। ਸੋ ਤੁਸੀਂ ਜਿਹੜਾ ਆਪ ਜੇ ਤੁਸੀਂ ਯੋਗਤਾ ਰੱਖਦੇ ਹੋ ਤਾਂ ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਆਪਣਾ ਰਿਜ਼ਿਊਮ ਜਿਹੜਾ ਉਹਨਾਂ ਦੀ ਵੈਬਸਾਈਟ ਤੇ ਅਪਲੋਡ ਕਰਕੇ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ। ਔਰ ਪ੍ਰਮਾਤਮਾ ਕਰੇ ਕਿ ਤੁਸੀਂ ਇਹ ਇੰਟਰਵਿਊ ਦੇ ਵਿੱਚ ਸਫਲ ਹੋ ਕੇ ਤੇ ਵਿਦੇਸ਼ ਜਾਓ, ਉੱਥੇ ਵਧੀਆ ਕੰਮ ਕਰੋ। ਹੋ ਸਕਦਾ ਕੰਪਨੀ ਤੁਹਾਨੂੰ ਉੱਥੇ ਪੱਕੇ ਕਰ ਦੇਵੇ। ਇਹ ਜਿਵੇਂ ਜਿਵੇਂ ਤੁਹਾਡਾ ਅੱਗੇ ਤੁਹਾਡੀ ਯੋਗਤਾ ਦੇ ਮੁਤਾਬਕ ਕੰਪਨੀ ਤੁਹਾਡੇ ਤੋਂ ਕੰਮ ਲਏਗੀ, ਤੁਸੀਂ ਉਵੇਂ ਸੰਪਰਕ ਕਰ ਸਕਦੇ ਹੋ। ਸੋ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇਹ ਤੁਸੀਂ ਜਰੂਰ ਲਾਈਕ ਔਰ ਕਮੈਂਟ ਕਰਕੇ ਦੱਸਿਓ ਔਰ ਆਪਣੇ ਹੋਰ ਗਰੁੱਪਾਂ ਦੇ ਵਿੱਚ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰਿਓ ਔਰ ਹੌਸਲਾ ਅਫਜ਼ਾਈ ਵੀ ਕਰਿਓ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।